ਮਾਨਯੋਗ ਤਹਿਸੀਲਦਾਰ ਸਾਹਿਬ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਮਾਨਯੋਗ ਹਾਈਕੋਰਟ ਦੇ ਹੁਕਮਾਂ ਅਨੁਸਾਰ ਕਰਵਾਈ ਨਿਸ਼ਾਨਦੇਹੀ ਦੋਵੇਂ ਧਿਰਾਂ ਸੰਤੁਸ਼ਟ (ਹਰਪਾਲ ਸਿੰਘ ਯੂ.ਕੇ.) ਅੱਜ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਕਿ ਮੇਰੇ ਵੱਲੋਂ ਮਾਨਯੋਗ ਹਾਈਕੋਰਟ ਦੇ ਵਿੱਚ ਮੇਰੇ ਸਕੂਲ ਦੀ ਕੰਧ ਅਤੇ ਗੇਟ ਰਿਪੇਅਰ ਕਰਨ ਦੀ ਨਿਸ਼ਾਨਦੇਹੀ ਕਰਨ ਦੀ ਇੱਕ ਰਿਟ ਦਾਇਰ ਕੀਤੀ ਗਈ ਸੀ। ਇਸ ਰਿਟ ਦੀ ਪਾਲਣਾ ਕਰਦੇ ਹੋਏ ਮਾਨਯੋਗ ਹਾਈਕੋਰਟ ਵੱਲੋਂ ਮਾਨਯੋਗ ਤਹਿਸੀਲਦਾਰ ਸਾਹਿਬ ਅੰਮ੍ਰਿਤਸਰ -1 ਮਨਿੰਦਰ ਸਿੰਘ ਨੂੰ ਹਾਈਕੋਰਟ ਵੱਲੋਂ ਤਲਬ ਕੀਤਾ ਗਿਆ ਸੀ, ਜਿਸ ਸਦਕਾ ਹਾਈਕੋਰਟ ਨੇ ਤਹਿਸੀਲਦਾਰ ਸਾਹਿਬ ਨੂੰ ਨਿਸ਼ਾਨਦੇਹੀ ਕਰਵਾਉਣ ਦੇ ਹੁਕਮ ਜਾਰੀ ਕੀਤੇ ਸਨ। ਇਹਨਾਂ ਦੇ ਹੁਕਮਾਂ ਅਨੁਸਾਰ ਮਿਤੀ 2 ਫਰਵਰੀ 2024 ਨੂੰ ਤਹਿਸੀਲਦਾਰ ਸਾਹਿਬ ਅੰਮ੍ਰਿਤਸਰ -1 ਅਤੇ ਕਾਨੂੰਗੋ ਸਾਹਿਬ ਅਤੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਨਿਸ਼ਾਨਦੇਹੀ ਕਰਵਾਉਣ ਲਈ ਹਰਪਾਲ ਸਿੰਘ ਯੂਕੇ ਪੁੱਤਰ ਜੋਗਿੰਦਰ ਸਿੰਘ ਵਾਸੀ ਨਿਊ ਅੰਤਰਯਾਮੀ colony, Tarn Taran road, Amritsar, New Flowers Public Senior Secondary School, Amritsar ਦੇ ਖਸਰਾ ਨੰ. 1476 ਤੋਂ 1485, ਖਤੌਨੀ ਨੰਬਰ 1613/3439 ਅੰਤਰਯਾਮੀ ਕਾਲੋਨੀ ਵਿਖੇ ਸਥਿਤ ਦੀਵਾਰ ਅਤੇ ਗੇਟ ਦੀ ਰਿਪੇਅਰ ਕਰਨ ਸੰਬੰਧੀ ਮਾਨਯੋਗ ਤਹਿਸੀਲਦਾਰ ਸਾਹਿਬ ਅੰਮ੍ਰਿਤਸਰ -1 ਮਨਿੰਦਰ ਸਿੰਘ ਅਤੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਦੋਵੇਂ ਧਿਰਾਂ ਨੂੰ ਨਾਲ ਲੈ ਕੇ ਉਪਰੋਕਤ ਜਗ੍ਹਾ ਦੀ ਨਿਸ਼ਾਨਦੇਹੀ ਕਰਵਾਈ ਗਈ। ਦੋਵੇਂ ਧਿਰਾਂ ਮਾਨਯੋਗ ਹਾਈਕੋਰਟ ਦੇ ਹੁਕਮਾਂ ਅਤੇ ਮਾਨਯੋਗ ਤਹਿਸੀਲਦਾਰ ਸਾਹਿਬ ਵੱਲੋਂ ਕਰਵਾਈ ਗਈ ਜਗ੍ਹਾ ਦੀ ਨਿਸ਼ਾਨਦੇਹੀ ਤੋਂ ਸੰਤੁਸ਼ਟ ਹਨ। ਇਸ ਮੌਕੇ ਐਸਜੀਪੀਸੀ ਦੇ ਵਕੀਲ ਏਐਸ ਸਿਆਲੀ ਨੇ ਕਿਹਾ ਕਿ ਅਸੀਂ ਮਾਨਯੋਗ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ ਹੋਈ ਨਿਸ਼ਾਨਦੇਹੀ ਤੋਂ ਦੋਵੇਂ ਧਿਰਾਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਅਤੇ ਮਾਨਯੋਗ ਹਾਈਕੋਰਟ ਦੇ ਵਿੱਚ ਅਗਲੀ ਤਾਰੀਖ 8 ਫਰਵਰੀ 2024 ਨਿਰਧਾਰਿਤ ਕੀਤੀ ਗਈ ਹੈ ਅਤੇ ਜੋ ਮਾਨਯੋਗ ਹਾਈਕੋਰਟ ਦੇ ਹੁਕਮ ਹੋਣਗੇ, ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਅੰਮ੍ਰਿਤਸਰ ਤੋਂ Tehelka Tv ਲਈ ਖੁਸ਼ਬੂ ਸ਼ਰਮਾ ਦੀ report।
UK New Flower Senior Secondary School chairman ਆ। ਇਹ ਜਗ੍ਹਾ 58 ਕਨਾਲ 4 ਮਰਲੇ ਜਗ੍ਹਾ, ਜਿਹੜੀ ਬਾਬੇ ਮੰਗਲ ਸਿੰਘ ਨੂੰ ਐਸਜੀਪੀਸੀ ਲੋਕਲ ਕਮੇਟੀ ਬਾਬਾ ਸਿੰਘ ਜੋਗਿੰਦਰ ਸਿੰਘ ਨੇ ਪੜਾ ਕੀਤਾ 1986, 31/12/1986 ਨੂੰ ਇਹ ਇੰਤਕਾਲ ਹੋਏ ਸਾਰੇ ਤੇ ਇਹ ਸਾਡੀ ਨਿਸ਼ਾਨਦੇਹੀ ਨਹੀਂ ਹੋਣ ਦਿੰਦੇ। ਤੇ ਅਸੀਂ ਮਾਨਯੋਗ ਹਾਈਕੋਰਟ ਗਏ। ਅੱਜ ਤਹਿਸੀਲਦਾਰ ਵਨ ਸਾਹਿਬ ਤੇ ਪੁਲਿਸ ਐਸਪੀ ਸਰਦਾਰ ਭਾਰਤ ਸਿੰਘ ਤੇ ਹੋਰ ਹੋਰ ਅਫਸਰ ਆਏ ਤੇ ਸਾਡੀ ਸੈਟੀਸਫਾਈ ਵਿੱਚ ਸਾਡੀ ਸੈਟੀਸਫਾਈਆਂ ਨਿਸ਼ਾਨਦੇਹੀ ਹੋ ਗਈ ਆ। ਅਗਲੀ ਕਾਰਵਾਈ ਜਿਹੜੀ ਆ ਉਹ 8 ਫਰਵਰੀ 2024 ਮਾਨਯੋਗ ਹਾਈਕੋਰਟ ਵਿੱਚ।
ਆ ਤਹਿਸੀਲਦਾਰ ਸਾਹਿਬ।
ਦੋ ਲਫ਼ਜ਼ ਸਿਰਫ। ਹਾਂਜੀ
ਮੈਮ,
ਮੈਮ, ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਕੋਰਟ ਦੀ ਕਾਰਵਾਈ ਤੇ ਅਮਲ ਕਰਦਿਆਂ ਹੋਇਆਂ ਅਮਨ ਸ਼ਾਂਤੀ ਦੇ ਨਾਲ ਇਸ ਮਸਲੇ ਨੂੰ ਪ੍ਰੋਪਰਲੀ ਹੱਲ ਕੀਤਾ ਗਿਆ।
ਮੈਮ, ਮੈਟਰ ਦੱਸ ਦਿਓ ਥੋੜਾ, ਕੀ ਹੈ ਸੀ ਨਾਲੇ।
ਜੀ, ਮੈਟਰ ਤਾਂ ਤੁਹਾਨੂੰ ਆਲਰੇਡੀ ਦੱਸ ਹੀ ਚੁੱਕੇ ਹਾਂ ਤਹਿਸੀਲਦਾਰ ਸਾਹਿਬ, ਤੇ ਸਾਨੂੰ ਜਿਹੜੀ ਕੋਰਟ ਵੱਲੋਂ ਇਨਸਟਰਕਸ਼ਨ ਸੀਗੀਆਂ, ਆਪਾਂ ਉਹਨਾਂ ਦੀ ਕੰਪਲਾਈਂਸ ਕੀਤੀ। Thank you.
Thank you.
Ki matter ਹੈ ਸਾਰਾ?
ਮੇਰਾ ਨਾਮ ਮਨਿੰਦਰ ਸਿੰਘ ਹੈ, ਮੈਂ ਐਜ਼ ਏ ਤਹਿਸੀਲਦਾਰ ਕੰਮ ਕਰ ਰਿਹਾ ਹਾਂ ਅੰਮ੍ਰਿਤਸਰ 1।
ਜੀ ਸਰ।
ਤੇ ਮਾਨਯੋਗ ਹਾਈਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਸੀ ਹਰਪਾਲ ਸਿੰਘ ਵਰਸਸ ਸਟੇਟ, 844 ਨੰਬਰ। ਉਹਦੇ ਵਿੱਚ ਨਿਸ਼ਾਨਦੇਹੀ ਵਾਸਤੇ ਡਾਇਰੈਕਸ਼ਨ ਹੋਈ ਸੀਗੀ ਮਾਨਯੋਗ ਹਾਈਕੋਰਟ ਵੱਲੋਂ, ਤੇ ਅੱਜ ਦੋਨਾਂ ਧਿਰਾਂ ਦੀ ਹਾਜ਼ਰੀ ਵਿੱਚ ਅਸੀਂ ਨਿਸ਼ਾਨਦੇਹੀ ਕਰ ਦਿੱਤੀ ਹੈ ਤੇ ਦੋਨੇ ਧਿਰਾਂ ਸੈਟੀਸਫਾਈ ਨੇ ਨਿਸ਼ਾਨਦੇਹੀ ਤੋਂ, ਤੇ ਰਿਪੋਰਟ ਅਸੀਂ ਆਪਦੀ 8/2 ਤੋਂ ਪਹਿਲਾਂ ਪਹਿਲਾਂ ਸਬਮਿਟ ਕਰਾਂਗੇ ਹਾਈਕੋਰਟ ਦੇ ਵਿੱਚ। ਇੰਨੀ
ਸਰ, ਕਿਸੇ ਤਰ੍ਹਾਂ ਕੋਈ ਸਮੱਸਿਆ ਕੋਈ ਵਿੱਚ ਕੋਈ?
ਨਹੀਂ, ਕੋਈ ਪੁਰਅਮਨ ਤੁਹਾਡੇ ਸਾਹਮਣੇ, ਬੜੀ ਦੋਨੇ ਪਾਰਟੀਆਂ ਬੜੀਆਂ ਫਰੈਂਡਲੀ ਖੜੀਆਂ ਨੇ, ਕੋਈ ਲੜਾਈ ਝਗੜਾ ਨਹੀਂ, ਪੁਰਅਮਨ ਨਾਲ
ਜੀ। ਓਕੇ, thank you. ਠੀਕ ਹੈ ਸਰ।
ਜਿਸ ਦੇ ਕੁਝ ਪਾਰਟ ਵਿੱਚ ਤਕਰੀਬਨ 5 ਕਨਾਲ ਵਿੱਚ ਸਰਦਾਰ ਹਰਪਾਲ ਸਿੰਘ ਨੇ ਆਪਣਾ ਸਕੂਲ ਬਣਾਇਆ ਹੋਇਆ ਹੈ, ਜੋ ਇਹ ਚਲਾ ਰਹੇ ਨੇ। ਇਹਨਾਂ ਨੇ ਮਾਨਯੋਗ ਹਾਈਕੋਰਟ ਵਿੱਚ ਇੱਕ ਨਿਸ਼ਾਨਦੇਹੀ ਦੀ ਰਿਟ ਦਾਖਲ ਕੀਤੀ ਕਿ ਮੇਰੇ ਜਿਹੜਾ ਸਕੂਲ ਦਾ ਹੀ ਮੈਂ ਗੇਟ ਤੇ ਉਹਦੀ ਜਿਹੜੀ ਕੰਧ ਰਿਪੇਅਰ ਕਰਨੀ ਆ ਤੇ ਮੇਰੀ ਉਹਦੀ ਜਿਹੜੀ ਆ ਨਿਸ਼ਾਨਦੇਹੀ ਕੀਤੀ ਜਾ ਸਕੇ। ਉਸ ਰਿਟ ਦੀ ਪਾਲਣਾ ਕਰਦੇ ਮਾਨਯੋਗ ਤਹਿਸੀਲਦਾਰ ਅੰਮ੍ਰਿਤਸਰ ਕਾਨੂੰਗੋ ਸਾਹਿਬ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਸਾਰਾ ਤੇ ਬੜੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਆ ਉਹ ਡਿਮਾਰਕੇਸ਼ਨ ਦੀ ਕਾਰਵਾਈ ਜਿਹੜੀ ਆ ਉਹ ਮੁਕੰਮਲ ਕੀਤੀ ਗਈ ਆ। ਦੋਵਾਂ ਧਿਰਾਂ ਦੀ ਪ੍ਰੈਜ਼ੈਂਸ ਜਿਹੜੀ ਆ ਉਹ ਮੁਕੰਮਲ ਹੋਈ ਆ ਤੇ ਦੋਵਾਂ ਧਿਰਾਂ ਜਿਹੜੀਆਂ ਨੇ ਉਹ ਸੈਟੀਸਫਾਈ ਨੇ ਨਿਸ਼ਾਨਦੇਹੀ ਤੋਂ। ਤੇ ਫਰਦਰ ਜਿਹੜੀ ਡੇਟ ਆ ਉਹ 8 ਫਰਵਰੀ ਆ ਮਾਨਯੋਗ ਹਾਈਕੋਰਟ ਵਿੱਚ, ਤੇ ਜੋ ਮਾਨਯੋਗ ਹਾਈਕੋਰਟ ਅੱਗੇ ਅਗਲੇ ਹੁਕਮ ਕਰੂਗੀ ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਤਹਿਸੀਲਦਾਰ ਸਾਹਿਬ ਦੀ।
ਠੀਕ ਹੈ ਸਰ, ਆਪਣਾ ਨਾਮ ਦੱਸ ਕੇ ਜਿਹੜਾ।
ਮੈਂ ਵਿਜੇ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਸਰਦਾਰ ਹਰਪਾਲ ਸਿੰਘ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਸੀ, ਸਾਡੇ ਐਡਵੋਕੇਟ ਸਾਹਿਬ ਸਿਆਲੀ ਸਾਹਿਬ ਨੇ ਦੱਸ ਦਿੱਤਾ ਹੈ, ਉਹਦੀ ਨਿਸ਼ਾਨਦੇਹੀ ਪ੍ਰਸ਼ਾਸਨ ਦੇ ਅਧੀਨਗੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਸਾਡੀ ਤਾਂ ਪਹਿਲਾਂ ਹੀ ਤਸੱਲੀ ਸੀ, ਅਸੀਂ ਤਾਂ ਸਰਦਾਰ ਹਰਪਾਲ ਸਿੰਘ ਦੀ ਤਸੱਲੀ ਕਰਾਉਣੀ ਸੀ। ਸਾਡੀ ਤਸੱਲੀ ਪਹਿਲਾਂ ਹੀ ਹੈ, ਅਸੀਂ ਪਹਿਲਾਂ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਕੰਮ ਚੱਲ ਰਿਹਾ ਸੀ। ਪ੍ਰਸ਼ਾਸਨ ਦੀ ਜਿਹੜੀ ਮੌਜੂਦਗੀ ਦੇ ਵਿੱਚ ਜੋ ਹੋਇਆ ਹੈ ਬਹੁਤ ਵਧੀਆ ਤਰੀਕੇ ਨਾਲ ਹੋਇਆ ਤੇ ਅੱਗੇ ਜੋ ਮਾਨਯੋਗ ਹਾਈਕੋਰਟ ਫੈਸਲਾ ਕਰੇਗਾ।
ਕਿਸੇ ਤਰ੍ਹਾਂ ਦੀ ਕੋਈ ਸਮੱਸਿਆ?
ਕੋਈ ਸਮੱਸਿਆ ਨਹੀਂ, ਬਹੁਤ ਵਧੀਆ ਪ੍ਰਸ਼ਾਸਨ ਹੈ, ਬਹੁਤ ਨੇਕ ਅਫਸਰ ਨੇ, ਜਿੰਨੇ ਆਏ ਨੇ ਸਾਰੇ ਨੇਕ ਅਫਸਰ ਨੇ।
ਤੇ ਹੁਣ ਕਿਸੇ ਵੀ ਪ੍ਰਕਾਰ ਦਾ ਦੋਨਾਂ ਧਿਰਾਂ 'ਚ ਕੋਈ ਮਨੋਮੁਟਾਵ ਤੇ ਨਹੀਂ ਰਹਿ ਗਿਆ?
ਇਹ ਸਾਡਾ ਤਾਂ ਪਹਿਲਾਂ ਹੀ ਨਹੀਂ ਭਾਜੀ ਇਹਦੇ ਬਾਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿੱਖਾਂ ਦੀ ਸਿਰਮੌਰ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, ਹਨਾ ਜੀ। ਇਹਦਾ ਤਾਂ ਪਹਿਲਾਂ ਹੀ ਨਹੀਂ ਕੋਈ ਕਿਸੇ ਨਾਲ ਵੈਰ, ਇਹਦਾ ਵੈਰ ਕਾਹਦਾ? ਜ਼ਮੀਨ ਜਾਇਦਾਦ ਗੁਰੂ ਘਰ ਦੀ ਹੈ। ਜੋ ਫੈਸਲਾ ਮਾਨਯੋਗ ਹਾਈਕੋਰਟ ਕੀਤਾ ਜਾਂ ਕਰੇਗੀ ਉਹ ਅਸੀਂ ਉੱਥੇ ਸਾਡਾ ਉਹਦੇ ਨਾਲ ਕੋਈ ਲੜਾਈ ਝਗੜਾ ਥੋੜਾ ਕਿਸੇ ਨਾਲ।
ਠੀਕ ਹੈ। ਠੀਕ ਹੈ ਜੀ।